ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ ਬਾਈ। ਜੇ ਨਵੇਂ ਹੋ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਮੋਸਟਲੀ ਵੀਡੀਓ 'ਚ ਕੀ ਕਵਰ ਕਰਾਂਗੇ ਆਪਾਂ? N P K ਕਿਹੜਾ ਕਰੀਏ, N P K ਦੇ ਵਿੱਚ ਕਿਹੜੀ ਦਵਾਈ ਮਿਕਸ ਕਰ ਸਕਦੇ ਹਾਂ ਬਾਈ, Fungicide ਕਰ ਸਕਦੇ ਹਾਂ ਜਾਂ Insecticide ਕਰ ਸਕਦੇ ਹਾਂ, ਸੁੰਡੀ ਵਾਲੀ ਦਵਾਈ ਕਦੋਂ ਕਰੀਏ, ਬੈਟਰੀ ਵਾਲੀ ਢੋਲੀ ਨਾਲ ਸਪਰੇਅ ਕਰੀਏ, ਟਰੈਕਟਰ ਵਾਲੇ ਢੋਲ ਨਾਲ ਸਪਰੇਅ ਕਰੀਏ, ਜਾਂ ਜਿਹੜੀ ਹੁਣ ਰਿਵਾਜ ਚੱਲੀ ਜਾਂਦਾ ਪੈਟਰੋਲ ਪੰਪ ਵਾਲੀ ਢੋਲੀ ਨਾਲ ਸਪਰੇਅ ਕਰੀਏ, ਤਿੰਨਾਂ ਦੇ ਵਿੱਚ ਕੀ ਫਰਕ ਆ ਕੀ ਨਹੀਂ, ਇਹਦੇ ਬਾਰੇ ਦੱਸਾਂਗੇ। ਚੌਥੀ ਗੱਲ, ਜਿਹੜਾ ਵੀ ਤੁਸੀਂ Fungicide ਕਰਨਾ, Insecticide ਕਰਨਾ ਜਾਂ ਕੋਈ ਬੈਕਟੀਰੀਅਲ ਤੋਂ ਬੀ ਐਲ ਬੀ ਉੱਤੇ ਪੱਤੇ ਮੱਚੀ ਜਾਂਦੇ ਆ ਉਹਦੇ ਤੋਂ ਦਵਾਈ ਕਰਨੀ ਆ, ਉਹਦੇ ਬਾਰੇ ਤੁਹਾਨੂੰ ਇਹ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਮਿਲ ਜੂਗੀ। ਜ਼ਿਆਦਾ ਲੰਮਾ ਸਮਾਂ ਨਾ ਲੈਂਦਾ ਹੋਇਆ, ਹੋਰ ਵੀਡੀਓ ਆਪਣੀਆਂ ਚੈਨਲ ਤੇ ਪਈਆਂ ਨੇ, ਉਹ ਦੇਖ ਲਿਆ ਕਰੋ। ਬਾਕੀ ਥੱਲੇ ਕਮੈਂਟ ਜ਼ਰੂਰ ਕਰਿਆ ਕਰੋ ਕਿਵੇਂ ਦੀਆਂ ਆਪਣੀਆਂ ਵੀਡੀਓ ਲੱਗਦੀਆਂ ਤੇ ਕਿਹੜਾ ਵੈਰਾਈਟੀ ਤੁਸੀਂ ਝੋਨੇ ਦੀ ਲਾਈ ਹੈ ਤੇ ਕਿਹੜੀ ਦਵਾਈ ਹੁਣ ਕਰ ਚੁੱਕੇ ਹੋ। ਠੀਕ ਹੈ ਬਈ, ਤਾਂ ਆਜੋ। ਜਿਵੇਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ 'ਚ ਦੱਸਤਾ ਸੀ, ਰੋਜ਼ ਪਿੱਟਦਾ, ਰੋਜ਼ ਰੀਲਾਂ ਪਾਉਣਾ, ਫੇਸਬੁੱਕ ਤੇ ਸ਼ਾਰਟ ਪਾਉਣਾ, ਵੀ ਮੱਸਿਆ ਤੋਂ ਬਾਅਦ ਆਪਣੇ ਕੋਲੇ ਕੋਈ ਵੀ ਦਵਾਈ ਕਰਿਓ ਤੁਸੀਂ। ਮੱਸਿਆ ਤੋਂ ਭਾਵ ਤੇਈ ਤਰੀਕ ਦੀ ਮੱਸਿਆ ਲੰਘ ਕੇ ਹਟੀ ਆ ਤੇ ਇਦੋਂ ਬਾਅਦ ਭਮੱਕੜ ਦਿਖਣਾ ਸੀ ਖੇਤ ਦੇ ਵਿੱਚ, ਚਾਹੇ ਉਹ ਗੋਭ ਦੀ ਸੁੰਡੀ ਦਾ, ਚਾਹੇ ਪੱਤਾ ਲਪੇਟ ਸੁੰਡੀ ਦਾ। ਜਿੱਥੇ ਤੁਸੀਂ ਜਿਹੜੇ ਝੋਨੇ ਦੇ ਵਿੱਚ ਜਾਂ ਜਿਹੜੀ ਵੈਰਾਈਟੀ ਦੇ ਵਿੱਚ ਯੂਰੀਆ ਜ਼ਿਆਦੀ ਪਾਈ ਆ, ਉੱਥੇ ਫੰਗਸ ਵੀ ਜ਼ਿਆਦੀ ਹੋਊ, ਉੱਥੇ ਭਮੱਕੜ ਵੀ ਜ਼ਿਆਦਾ ਦੇਖਣ ਨੂੰ ਮਿਲੂ, ਉੱਥੇ ਅਟੈਕ ਵੀ ਜ਼ਿਆਦਾ ਦੇਖਣ ਨੂੰ ਮਿਲੂਗਾ। ਇੱਕ ਹੋਰ ਗੱਲ ਕਹੀ ਸੀ ਮੈਂ ਜਦੋਂ ਪਹਿਲੀ ਦਵਾਈ ਕਰੀ ਸੀ ਬਾਈ, ਪਹਿਲੀ ਦਵਾਈ ਮਹਿੰਗੀ ਨਾ ਕਰੋ, ਪਹਿਲੀ ਦਵਾਈ ਸਸਤੀ ਕਰ ਲਓ, ਪਰ ਜਦੋਂ ਵੀ ਗੋਭ ਤੇ ਕਰਨੀ ਆ ਆਪਾਂ ਦਵਾਈ, ਉਦੋਂ ਮਹਿੰਗੀ ਕਰਨੀ ਆ ਤੇ ਬਾਈ ਨੇਮ ਕਰਨੀ ਆ, ਚੰਗੀ ਦਵਾਈ ਕਰਨੀ ਆ। ਠੀਕ ਹੈ, ਉਹਦੇ ਨਾਲ ਤੁਹਾਡਾ ਸਿਰਫ ਤਿੰਨ ਚਾਰ ਸੌ ਰੁਪਏ ਦਾ ਕਿੱਲੇ ਮਗਰ ਫਰਕ ਪੈਣਾ, ਪਰ ਨਾ ਤਾਂ ਦੁਬਾਰਾ ਤੁਹਾਨੂੰ ਢੋਲੀ ਚੱਕਣ ਦੀ ਲੋੜ ਆ, ਨਾਲੇ ਤੁਹਾਨੂੰ ਰਿਜ਼ਲਟ ਚੰਗੇ ਮਿਲਣਗੇ, ਨਾਲੇ ਤੁਹਾਡੇ ਵੀਹ ਬਾਈ ਦਿਨ ਲੰਘ ਜਾਣਗੇ ਤੇ ਉਨੇ ਚਿਰ ਨੂੰ ਝੋਨਾ ਬੂਰ ਤੇ ਹੋ ਜਾਊਗਾ। ਹੁਣ ਆਲਮੋਸਟ ਸੱਤਰ ਅੱਸੀ ਪਰਸੈਂਟ ਝੋਨਾ ਜਿਹੜੀਆਂ ਪੈਪਾਂ ਬਣੀਆਂ ਪਈਆਂ ਨੇ, ਮੈਂ ਉੱਤੇ ਵੀਡੀਓ ਵੀ ਲਾ ਦੂੰਗਾ। ਮੈਂ ਤਕਰੀਬਨ ਅੱਜ ਚਾਰ ਕੁ ਕਿੱਲਿਆਂ ਦੇ ਸਪਰੇਅ ਕਰਵਾਤੀ, ਠੀਕ ਹੈ। ਹੁਣ ਸੋਹਣਾ ਮੀਂਹ ਪੈ ਗਿਆ ਤੇ ਉਹ ਸਪਰੇਅ ਤੋਂ ਦੁੱਗਣਾ ਫਾਇਦਾ ਹੋਇਆ, ਦੁੱਗਣਾ ਨਹੀਂ ਕਹਿ ਸਕਦੇ, ਤਿੱਗਣਾ ਚੌਗਣਾ ਫਾਇਦਾ ਹੋਇਆ। ਕਿਉਂ ਫਾਇਦਾ ਹੋਇਆ? ਇੱਕ ਤਾਂ ਮੇਰਾ ਖਰਚਾ ਬਚ ਗਿਆ। ਹੁਣ ਸੁੰਡੀ ਵਾਲੀ ਕੋਈ ਦਵਾਈ ਵਿੱਚ ਪਾਉਣ ਦੀ ਲੋੜ ਨਹੀਂ, ਵਧੀਆ ਪੂਰਾ ਰੱਜਵਾਂ ਮੀਂਹ ਪੈ ਗਿਆ, ਡੱਕਵਾਂ ਮੀਂਹ ਪੈ ਗਿਆ। ਹੁਣ ਸੁੰਡੀ ਵਾਲੀ ਦਵਾਈ ਮੈਂ ਵਿੱਚ ਨਹੀਂ ਪਾਉਂਗਾ। ਜੇ ਕਿਤੇ ਲੱਗਿਆ ਖੇਤ ਦੇ ਵਿੱਚ ਹਾਂ ਵੀ ਦਿੱਕਤ ਹੈਗੀ ਆ ਕਿਤੇ, ਤਾਂ ਉੱਥੇ ਆਪਾਂ ਹਲਕੀ ਫੁਲਕੀ ਦਵਾਈ ਕੋਈ ਪਾ ਦਾਂਗੇ, ਹਨਾ। ਮਹਿੰਗੀ ਦਵਾਈ ਸੁੰਡੀ ਵਾਲੀ ਮੇਰੀ ਬਚ ਗਈ, ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲੇ ਰੇਹ ਜ਼ਿਆਦੀ ਪੈ ਗਈ, ਤਾਂ ਫਿਰ ਉੱਥੇ ਮਹਿੰਗੀ ਦਵਾਈ ਕੋਈ ਵੀ ਪਾ ਸਕਦੇ ਹੋ ਬਈ। ਕੋਰੋਮੰਡਲ ਦੀ ਪ੍ਰਚੰਡ ਪਾ ਸਕਦੇ ਹੋ, ਸਜੰਟਾ ਦੀ ਅਨਸੀਪੀਓ ਪਾ ਸਕਦੇ ਹੋ, ਠੀਕ ਹੈ, ਸੁੰਡੀ ਲਈ ਬਹੁਤ ਵਧੀਆ ਨੇ। ਅੰਗੇਜ਼ ਪਾ ਸਕਦੇ ਹੋ ਕੋਟੇਵਾ ਦੀ, ਠੀਕ ਹੈ। ਹੋਰ ਦਵਾਈਆਂ ਬਹੁਤ ਨੇ ਬਈ, ਮੈਂ ਪਾਰਟਿਕੂਲਰ ਜੇ ਨਾਂ ਲੈਣ ਲੱਗ ਗਿਆ ਤਾਂ ਵੀਡੀਓ ਇਸੇ 'ਚ ਹੀ ਲੰਘ ਜੂਗੀ। ਚੈਸ ਵੀ ਪਾ ਸਕਦੇ ਹੋ ਤੁਸੀਂ ਤੇਲੇ ਦੇ ਲਈ, ਹਨਾ। ਤੇਲਾ ਤੇਲਾ ਵੀ ਮੇਨ ਮੁੱਦਾ। ਹੁਣ ਤੇਲਾ ਦੀ ਜੇ ਇੱਕ ਚੰਗੀ ਸਪਰੇਅ ਕਰ ਦੋਗੇ, ਚਾਹੇ ਪੈਕਸਾਲੋਨ ਕਰ ਦੋ, ਚਾਹੇ ਚੈਸ ਕਰ ਦੋ, ਹਨਾ, ਚਾਹੇ ਟਕੂਮੀ ਕਰ ਦੋ, ਚਾਹੇ ਜਿਹੜਾ ਮਰਜ਼ੀ ਕਰ ਦੋ ਯਾਰ, ਹਨਾ, ਉਹਦੇ ਨਾਲ ਕੀ ਹੋਣਾ, ਤੁਹਾਡੇ ਕੋਲੇ ਇੱਕ ਵਾਰੀ ਕੰਟਰੋਲ ਹੋ ਜੂ, ਕਿਉਂਕਿ ਮੌਸਮ ਹੈ ਜਿਹੜਾ ਉਹ ਅਨੁਕੂਲ ਨਹੀਂ ਹੈਗਾ, ਉਹ ਅਨੁਕੂਲ ਨਹੀਂ ਹੈਗਾ ਆਪਣੇ ਲਈ। ਕਿਉਂ ਅਨੁਕੂਲ ਨਹੀਂ ਹੈਗਾ? ਸੁੰਡੀ ਦਾ ਤਾਂ ਆਪਾਂ ਖਾਤਮਾ ਕਰਤਾ ਰੱਬ ਨੇ, ਪਰ ਹੁਣ ਫੰਗਸ ਵੀ ਪੈਣੀ ਆ ਬਾਈ ਮੀਂਹ ਨਾਲ ਤੋਂ ਬਾਅਦ, ਹੁਣ ਤੇਲਾ ਵੀ ਪੈਣਾ ਮੀਂਹ ਤੋਂ ਬਾਅਦ। ਤਾਂ ਜਿੱਥੇ ਤੁਸੀਂ ਸੁੰਡੀ ਵਾਲੀ ਦਵਾਈ ਤੇ ਖਰਚਣਾ ਸੀ, ਹੁਣ ਤੇਲੇ ਵਾਲੀ ਦਵਾਈ ਦੇ ਉੱਤੇ ਖਰਚ ਲਓ, ਵਧੀਆ ਰਹੋਗੇ, ਠੀਕ ਹੈ। ਆਜੋ ਤਾਂ N P K ਦੀ ਸਪਰੇਅ ਨਾ ਭੁੱਲਿਆ ਕਰੋ, N P K ਬਹੁਤ ਜ਼ਰੂਰੀ ਆ। ਬਹੁਤ ਭਰਾ ਕਹਿੰਦੇ ਵੀ ਅਸੀਂ ਥੱਲੇ ਬਈ ਪੋਟਾਸ਼ ਪਾਈ ਸੀ, ਲਾਲ ਪੋਟਾਸ਼, ਕੀ ਹੁਣ N P K ਦੀ ਸਪਰੇਅ ਕਰਨੀ ਜ਼ਰੂਰੀ ਹੈ? ਵੀਰੇ ਜੇ ਜ਼ਰੂਰੀ, ਇਹਦਾ ਅਸਰ ਕੋਈ ਵੀ ਪਾਰਟਿਕੂਲਰ ਇੱਕ ਦਵਾਈ ਤੁਹਾਡੇ ਕੋਲੇ ਸਿੱਧਾ ਦਸ ਮਣ ਝਾੜ ਨਹੀਂ ਵਧਾਉਂਦੀ। ਇਹਨੇ ਬੂਟੇ ਨੂੰ ਹਰਿਆ ਭਰਾ ਰੱਖਣਾ, ਤੁਹਾਡੇ ਕੋਲੇ ਥੋਥ ਨਹੀਂ ਬਣਨ ਦੇਣੀ। ਜਦੋਂ ਫਿਰ ਪੱਖਾ ਲੱਗਦਾ ਉਦੋਂ ਪਤਾ ਲੱਗਦਾ ਇਹ N P K ਦਾ। ਸਸਤਾ ਜਿਹਾ ਹੈਗਾ, ਪਰ N P K ਲੈਣਾ ਤੁਸੀਂ ਚੰਗੀ ਕੰਪਨੀ ਦਾ, ਕੋਰੋਮੰਡਲ ਇੰਟਰਨੈਸ਼ਨਲ ਦਾ ਲੈ ਸਕਦੇ ਹੋ। ਕੋਰੋਮੰਡਲ ਵੀ ਬਹੁਤ ਕੰਪਨੀਆਂ ਨੇ। ਇੱਕ ਭਰਾ ਦਾ ਕਹਿੰਦਾ ਮੈਂ ਕੋਰੋਮੰਡਲ ਦੀ ਲਿਆਇਆ, ਮੈਂ ਫੋਟੋ ਭੇਜੀ, ਮੈਨੂੰ ਕਹਿੰਦਾ ਇੰਨੇ ਦੀ ਮਿਲ ਗਈ। ਮੈਂ ਕਿਹਾ ਯਾਰ ਬਾਹਲੀ ਸਸਤੀ ਲੈ ਲਿਆ, ਮੈਂ ਫੋਟੋ ਭੇਜੀ, ਉਹ ਹੋਰ ਹੀ ਕੋਰੋਮੰਡਲ ਸੀ, ਹਨਾ। ਤਾਂ ਕੋਰੋਮੰਡਲ ਦੀਆਂ ਵੀ ਬਹੁਤ ਲੋਕਲ ਕੰਪਨੀਆਂ ਦੇ ਵਿੱਚ ਆ ਗਿਆ, ਤਾਂ ਉਹਦੇ ਤੋਂ ਬਚੋ, ਠੀਕ ਹੈ। ਆਈ ਸੀ ਐਲ ਦੀ ਵਰਤ ਸਕਦੇ ਹੋ ਤੁਸੀਂ, ਯਾਰਾ ਦੀ ਵਰਤ ਸਕਦੇ ਹੋ, ਕੋਰੋਮੰਡਲ ਦੀ ਵਰਤ ਸਕਦੇ ਹੋ, ਠੀਕ ਹੈ। ਇਹੀ ਮੇਨ ਜਿਹੜੀਆਂ ਤਿੰਨ ਨੇ ਜਿਨ੍ਹਾਂ ਤੇ ਮੈਨੂੰ ਥੋੜਾ ਜਿਹਾ ਟਰਸਟ ਹੈਗਾ, ਇਹ ਤੁਸੀਂ ਵਰਤ ਸਕਦੇ ਹੋ। ਭਾਰਤ ਦੀ ਵੀ ਵਰਤ ਸਕਦੇ ਹੋ, ਉੱਤਮ ਦੀਆਂ ਵੀ ਹੈਗੀਆਂ, ਇਫਕੋ ਦੀਆਂ ਵੀ ਹੈਗੀਆਂ ਨੇ, ਹਨਾ, ਐਰਿਸੈਕ ਉਹਦੀ ਵੀ ਹੈਗੀ ਆ, ਤੇ ਹਿੰਦੁਸਤਾਨ ਦੀ ਵੀ ਹੈਗੀ ਆ, ਕਾਫੀ ਨੇ ਯਾਰ। ਪਰ ਆ ਤਿੰਨ ਕੰਪਨੀਆਂ ਵੱਲ ਤੁਸੀਂ ਜਾ ਸਕਦੇ ਹੋ ਅੱਖਾਂ ਮੀਚ ਕੇ, ਜਿਹੜੀ ਮਰਜ਼ੀ ਇਹਨਾਂ ਦੀ ਕਰ ਦਿਓ। ਇਹਨਾਂ ਦੇ ਸਟਾਰਟਰ ਜੇ ਆਉਂਦੇ ਨੇ, ਯਾਰਾ ਦੇ ਵੀ ਆਪਣੇ ਕੋਲੇ ਪੋਟਾਸ਼ ਦੇ ਪਾਰਟਿਕੂਲਰ ਆਉਂਦੇ ਨੇ, ਕੋਰੋਮੰਡਲ ਦੇ ਤਾਂ ਤੇਰਾਂ ਜ਼ੀਰੋ ਪੰਤਾਲੀ ਤੁਹਾਨੂੰ ਮਿਲ ਜੂਗਾ। ਤੇ ਇਹ ਇੱਕ ਸੌ ਦਸ ਤੋਂ ਲੈ ਕੇ ਡੇਢ ਸੌ ਰੁਪਏ ਕਿੱਲਾ ਪਊਗੀ ਵੱਖ-ਵੱਖ ਕੰਪਨੀਆਂ ਦੀ, ਜਿਹੜੀ ਮਰਜ਼ੀ ਲੈ ਲਓ, ਠੀਕ ਹੈ। ਕੋਰੋਮੰਡਲ ਦੀ ਡੋਜ਼ ਦੀ ਜੇ ਗੱਲ ਕਰੀਏ ਬਾਈ, ਡੋਜ਼ ਯੂਨੀਵਰਸਿਟੀ ਕਹਿੰਦੀ ਹੈ ਵੀ ਤਿੰਨ ਕਿਲੋ ਪਾਓ, ਪਰ ਤਿੰਨ ਕਿਲੋ ਦੇ ਉੱਤੇ ਬਾਈ ਧਿਆਨ ਰੱਖੋ ਦੋ ਸੌ ਲੀਟਰ ਤੋਂ ਵੱਧ ਪਾਣੀ ਲਾਉਣਾ ਪਊਗਾ ਪਲੱਸ, ਤੇ ਇਹਨੂੰ ਘੋਲਣਾ ਵੀ ਵੱਡੇ ਜ਼ਿਆਦਾ ਹੀ ਪਾਣੀ 'ਚ ਪੈਣਾ, ਜਾਂ ਤੁਸੀਂ ਪਾਣੀ ਗਰਮ ਕਰਕੇ ਘੋਲ ਲਓ। ਬਹੁਤ ਦਿੱਕਤ ਆਉਂਦੀ ਆ ਵੀ ਘੁਲਦਾ ਨਹੀਂ ਘੁਲਦਾ ਨਹੀਂ, ਇਹਨੂੰ ਪਾਣੀ ਗਰਮ ਕਰਕੇ ਘੋਲੋ ਤਾਂ ਤੁਹਾਡੇ ਕੋਲ ਈਜ਼ੀਲੀ ਘੁਲ ਜੂਗਾ। ਦੋ ਸੌ ਪਲੱਸ ਲੀਟਰ, ਪਰ ਦੋ ਸੌ ਲੀਟਰ ਲਾਉਂਦੇ ਨਹੀਂ ਨਾ ਆਪਾਂ ਯਾਰ, ਆਪਾਂ ਦੋ ਸੌ ਲੀਟਰ ਨਹੀਂ ਲਾਉਂਦੇ, ਆਪਾਂ ਡੇਢ ਸੌ ਲੀਟਰ ਤੇ ਬੱਸ ਕਰ ਜਾਂਦੇ ਆ। ਤਾਂ ਗੱਲ ਸਮਝੋ, ਡੇਢ ਸੌ ਲੀਟਰ ਜੇ ਤੁਸੀਂ ਲਾਉਣਾ ਤਾਂ ਆਪਣੇ ਕੋਲੇ ਦੋ ਕਿਲੋ ਡੋਜ਼ ਆ ਵੀਰੇ ਤੇਰਾਂ ਜ਼ੀਰੋ ਪੰਤਾਲੀ ਦੀ। ਜੇ ਡੇਢ ਸੌ ਤੋਂ ਵੀ ਘੱਟ ਲਾਉਣਾ, ਸੱਤਰ ਪਰਸੈਂਟ ਕਿਸਾਨ ਡੇਢ ਸੌ ਤੋਂ ਵੀ ਘੱਟ ਲਾਉਂਦੇ ਆ, ਹੱਦ ਸੌ ਤੋਂ ਇੱਕ ਸੌ ਪੈਂਤੀ ਚਾਲੀ ਲੀਟਰ ਪਾਣੀ ਲਾਉਂਦੇ ਆ। ਇੱਕ ਸੌ ਤੀਹ ਲੀਟਰ ਪਾਣੀ ਲਾਉਣਾ ਜੇ ਤੁਸੀਂ ਤਾਂ ਡੇਢ ਕਿਲੋ ਬਈ ਡੋਜ਼ ਆ ਇੱਕ ਕਿੱਲੇ ਦੀ ਤੇਰਾਂ ਜ਼ੀਰੋ ਪੰਤਾਲੀ ਦੀ। ਇਹਦੇ ਨਾਲ ਹੁਣ ਤੁਸੀਂ ਕੀ ਪਾ ਸਕਦੇ ਹੋ? ਬੋਰਨ ਤਾਂ ਪਾਉਣਾ ਹੀ ਪਾਉਣਾ ਬਾਈ, ਬੋਰਨ ਵੀਹ ਪਰਸੈਂਟ ਵਾਲਾ। ਜੇ ਬਾਸਮਤੀ ਆ ਤਾਂ ਆਪਣੇ ਕੋਲੇ ਸੱਠ ਤੋਂ ਸੱਤਰ ਗ੍ਰਾਮ ਪਾਉਣਾ ਤੇ ਦੁਬਾਰਾ ਫੁਹਾਰਾ ਨਹੀਂ ਮਾਰਨਾ, ਕਿਉਂਕਿ ਇਹ ਸਾੜ ਪਾ ਦਿੰਦਾ, ਇਹਦੀ ਟੌਕਸੀਸਿਟੀ ਹੁੰਦੀ ਆ। ਕਰਨੀ ਕਦੋਂ ਆ ਸਪਰੇਅ ਇਹ? ਜਦੋਂ ਝੋਨਾ ਆਪਣੇ ਕੋਲੇ ਗੋਭ ਤੇ ਹੋਵੇ, ਪੈਪ ਜੀ ਫੁੱਲਣ ਲੱਗ ਜੇ ਜਾਂ ਪੈਪ ਬੰਨਣ ਲੱਗ ਜੇ, ਉਦੋਂ ਆਪਾਂ ਤੁਸੀਂ ਇਹਦੀ ਦਵਾਈ ਕਰ ਸਕਦੇ ਹੋ। ਜੇ ਝੋਨਾ ਤਾਂ ਸੱਤਰ ਤੋਂ ਅੱਸੀ ਗ੍ਰਾਮ ਪਾ ਸਕਦੇ ਹੋ। ਇਹ ਵੀ ਤੁਹਾਨੂੰ ਮਾਰਕੀਟ ਦੇ ਵਿੱਚ ਈਜ਼ੀਲੀ ਉਪਲਬਧ ਹੋ ਜਾਊਗਾ ਤੇ ਸਸਤੇ ਦਾ ਸਸਤਾ ਨਾਲੇ, ਪਰ ਇਹਦਾ ਕੰਮ ਬਹੁਤ ਆ, ਇਹ ਬੂਰ ਦੀ ਪ੍ਰਕਿਰਿਆ ਨੂੰ ਤੇਜ਼ ਕਰਦਾ ਤੇ ਥੋਥ ਨਾ ਬਣਨ ਦੇ ਵਿੱਚ ਆਪਣੇ ਕੋਲੇ ਹੈਲਪ ਕਰਦਾ ਤੇਰਾਂ ਜ਼ੀਰੋ ਪੰਤਾਲੀ ਨਾਲ ਰਲ ਕੇ। ਇਹ ਤਾਂ ਹੋ ਗਏ ਜੀ Fungicide. ਹੁਣ ਕਹਿੰਦੇ ਜ਼ੀਰੋ ਬਵੰਜਾ ਚੌਂਤੀ ਵੀ ਕਰ ਦਈਏ, ਜ਼ੀਰੋ ਬਵੰਜਾ ਚੌਂਤੀ ਆਪਾਂ ਕਰ ਸਕਦੇ ਹਾਂ ਬਾਈ, ਇਹਦਾ ਫਾਇਦਾ ਹੈਗਾ, ਠੀਕ ਹੈ। ਇਹਦੀ ਵੀ ਡੋਜ਼ ਆ ਜਿਹੜੀ ਡੇਢ ਕਿਲੋ ਕਿੱਲੇ ਦੇ ਹਿਸਾਬ ਦੇ ਨਾਲ ਤੁਸੀਂ ਲੈਣੀ ਆ ਵੀਰੇ, ਠੀਕ ਹੈ। ਇਹ ਵੀ ਤੁਸੀਂ ਕਰ ਸਕਦੇ ਹੋ, ਪਰ ਇਹਦੇ ਨਾਲੋਂ ਜ਼ਿਆਦਾ ਰਿਜ਼ਲਟ ਜਿਹੜਾ ਉਹ ਤੇਰਾਂ ਜ਼ੀਰੋ ਪੰਤਾਲੀ ਦਾ, ਠੀਕ ਹੈ ਬਈ। ਉੱਨੀ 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 ਇਹਦਾ ਬਈ ਟਾਈਮ ਟੱਪ ਗਿਆ ਹੁਣ, ਇਹ ਹਜੇ ਨਹੀਂ ਕਰਨੀ ਆਪਾਂ। ਇਹ ਵੈਜੀਟੇਟਿਵ ਸਟੇਜ ਤੇ ਜਦੋਂ ਬੂਟਾ ਤੀਹ ਪੈਂਤੀ ਦਿਨਾਂ ਦਾ ਹੁੰਦਾ ਉਦੋਂ ਕਰ ਸਕਦੇ ਆ। ਇੱਕ ਲਿਕੁਇਡ N P K market ਦੇ ਵਿੱਚ ਆਏ ਨੇ, ਮੈਂ ਵੀ ਵਰਤੇ ਨੇ। ਕੁਝ ਕੰਪਨੀਆਂ ਦੇ ਜਿਹੜੇ ਵਧੀਆ ਕੰਪਨੀਆਂ ਨੇ ਬਈ ਉਹਨਾਂ ਦੇ ਰਿਜ਼ਲਟ ਚੰਗੇ ਵੀ ਨੇ, ਹਨਾ। ਕੁਝ ਕੰਪਨੀਆਂ ਬਸ ਵੈਸੇ ਹੀ ਪੈਸਾ ਬਣਾਉਣ ਦੇ ਮਾਰੇ ਇਹ ਵੇਚੀ ਜਾਂਦੀਆਂ ਨੇ। ਮੈਨੂੰ ਤਿੰਨ ਚਾਰ ਡੈਮੋ ਜੇ ਆਏ ਸੀਗੇ ਤੇ ਉਹ ਤਕਰੀਬਨ ਉਹਨਾਂ ਦੇ ਵਿੱਚੋਂ ਦੋ ਕੁ ਪਾਸ ਹੋਏ ਨੇ, ਦੋ ਕੁ ਫੇਲ ਹੋ ਗਏ, ਉਹਨਾਂ ਦੀ ਮੈਂ ਵੀਡੀਓ ਹੀ ਨਹੀਂ ਪਾਈ, ਠੀਕ ਹੈ ਬਈ। ਉਸ ਤੋਂ ਬਾਅਦ ਕੰਬੀਨੇਸ਼ਨ ਵਾਲੇ N P K, ਕਈ N P K ਹੁਣ ਕੰਬੀਨੇਸ਼ਨ ਵਾਲੇ ਬਾਜ਼ਾਰ ਦੇ ਵਿੱਚ ਵਿਕੀ ਜਾਂਦੇ ਨੇ, ਉਹਨਾਂ 'ਚ ਹੋਰ ਕੁਝ ਨਹੀਂ ਬਈ, ਲੱਲਾ ਭੱਬਾ ਉਹਦੇ ਮਹਿੰਗੀ ਕਰਤੇ ਬਸ। ਉਹ ਜਿੰਨੇ 'ਚ ਤੁਹਾਡੇ ਕੋਲੇ ਤੇਰਾਂ ਜ਼ੀਰੋ ਪੰਤਾਲੀ ਤੇ ਬੋਰੋਨ ਹੋਣਾ ਕਿੱਲੇ ਦਾ, ਉਹਨੇ ਦੇ ਵਿੱਚ ਤੁਹਾਨੂੰ ਇਹ ਇਕੱਲਾ ਹੀ ਕੰਬੀਨੇਸ਼ਨ ਵਾਲਾ ਮਿਲੂਗਾ। ਤਾਂ ਇਹਦੇ ਮਗਰ ਨਾ ਭੱਜ ਕੇ ਆਪਾਂ ਅਲੱਗ ਤੋਂ ਕਰ ਲਈਏ ਤਾਂ ਮੈਨੂੰ ਲੱਗਦਾ ਜ਼ਿਆਦਾ ਤੁਹਾਨੂੰ ਫਾਇਦਾ ਹੋਊਗਾ। ਇਹ ਸਿਰਫ ਕੰਪਨੀ ਨੂੰ ਕਮਾਈ ਆ ਮੇਰੇ ਅਕੋਰਡਿੰਗ। ਨੋ ਡਾਊਟ ਕਰ ਸਕਦੇ ਹੋ, ਮੈਂ ਵੀ ਕਰਿਆ ਹੋਇਆ ਇਹ, ਕੁਛ ਕਿੱਲਿਆਂ ਦੇ ਉੱਤੇ ਟ੍ਰਾਇਲ ਕਰ ਲਿਓ ਇਹਦੀ ਵੀ, ਪਰ ਆਹ ਦੋਨੇ ਕਰੋਗੇ ਤਾਂ ਤੁਹਾਨੂੰ ਜ਼ਿਆਦਾ ਫਾਇਦਾ ਮਿਲੂਗਾ। ਡੋਜ਼ ਤੁਹਾਨੂੰ ਬਾਈ ਦੱਸਤੀ ਮੈਂ। ਇੱਕ ਗੱਲ ਹੋਰ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਬੈਟਰੀ ਵਾਲੀ ਢੋਲੀ ਨਾਲ ਕਰਨਾ ਜਾਂ ਤਾਂ ਤੇਰਾਂ ਜ਼ੀਰੋ ਪੰਤਾਲੀ ਜਾਂ ਟਰੈਕਟਰ ਵਾਲੇ ਢੋਲ ਦੇ ਨਾਲ, ਠੀਕ ਹੈ। ਪੈਟਰੋਲ ਵਾਲੀ ਇੰਜਨ ਦੇ ਨਾਲ ਪ੍ਰੈਸ਼ਰ ਬਾਹਲਾ ਹੁੰਦਾ, ਉਹ ਆਪਾਂ ਨਹੀਂ ਕਰਨਾ, ਠੀਕ ਹੈ। ਨਾਲ ਇਹਦੇ ਸਟਿੱਕਰ ਪਾ ਸਕਦੇ ਹਾਂ ਜੀ, ਹਾਂਜੀ ਸਟਿੱਕਰ ਤੁਸੀਂ ਇਹਦੇ ਪਾ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਮਿਕਸ ਕੀ ਕਰੀਏ ਬਈ? ਸੁੰਡੀ ਵਾਲੀ Insecticide ਦੀ ਹੁਣ ਲੋੜ ਨਹੀਂ, ਮੀਂਹ ਸੋਹਣੇ ਪੈ ਗਏ ਤਾਂ ਸੁੰਡੀ ਵਾਲੀ ਤੇ ਮਾਰ ਦਿਓ ਕਾਂਟਾ, ਠੀਕ ਹੈ। ਤੇਲੇ ਵਾਲੀ ਜੇ ਤੁਸੀਂ ਪਾਉਣੀ ਆ ਤਾਂ ਪਾ ਸਕਦੇ ਹੋ, ਅਦਰਵਾਈਜ਼ ਮੈਂ ਤੁਹਾਨੂੰ ਰੈਫਰ ਨਹੀਂ ਕਰੂੰਗਾ ਵੀ ਹਜੇ ਤੇਲੇ ਵਾਲੀ ਪਾ ਦਿਓ। ਪਰ ਜੇ ਤੁਸੀਂ ਪੈਕਸਾਲੋਨ ਜਾਂ ਹਿੱਬੀਫਿਨ ਪਾਉਣੀ ਆ, ਮਹਿੰਗੀ ਦਵਾਈ ਕਰਨੀ ਆ, ਤਾਂ ਬਈ ਅੱਡ ਕਰ ਲਿਓ, ਕੱਲੀ ਕਰ ਲਿਓ, ਇਹਦੇ ਨਾਲ ਤੁਸੀਂ ਮਿਕਸ ਨਾ ਕਰਿਓ, ਠੀਕ ਹੈ। ਥੋੜਾ ਜਿਹਾ ਖਰਚਾ ਤਾਂ ਵਧਣਾ, ਜਿੱਥੇ ਆਪਾਂ ਹਜ਼ਾਰ ਬਾਰਾਂ ਸੌ ਰੁਪਈਆ ਕਿੱਲਾ ਲਾਈ ਜਾਂਦੇ ਆ ਬਾਈ, ਪੰਦਰਾਂ ਸੌ, ਉੱਥੇ ਦੋ ਸੌ ਕਿਰਾਈ ਵੀ ਐਕਸਟਰਾ ਹੋ ਜੇ ਤਾਂ ਤੁਹਾਨੂੰ ਜ਼ਿਆਦਾ ਫਾਇਦਾ। ਕਿਉਂ ਕਹਿ ਰਿਹਾ ਮੈਂ? ਕਿਉਂਕਿ ਤੇਰਾਂ ਜ਼ੀਰੋ ਪੰਤਾਲੀ ਦੀ ਸਿਫਾਰਸ਼ ਆ ਬਾਈ ਬੈਟਰੀ ਤੇ ਟਰੈਕਟਰ ਨਾਲ, ਤੇ ਇਹ ਉੱਤੇ ਉੱਤੇ ਆਪਾਂ ਨੂੰ ਚਾਹੀਦਾ। ਪਰ ਜਿਹੜੀ Insecticide ਆ ਤੇਲੇ ਵਾਲੀ ਆ, ਇਹ ਆਪਾਂ ਨੂੰ ਬੂਟਾ ਨਵਾਉਣਾ ਪਊਗਾ ਫੁੱਲ, ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਲਾਉਣਾ ਪਊਗਾ ਥੱਲੇ ਤੱਕ, ਜਿਹੜਾ ਜਾਵੇ ਮੁੱਢਾਂ ਤੱਕ, ਉੱਤੋਂ ਲੈ ਕੇ ਥੱਲੇ ਤੱਕ ਬੂਟਾ ਭਿਉਣਾ ਪਊਗਾ ਆਪਾਂ ਨੂੰ, ਠੀਕ ਹੈ। ਤਾਂ ਇੱਥੇ ਆਪਣੇ ਕੋਲੇ ਬੈਟਰੀ ਵਾਲੀ ਨੇ ਨਹੀਂ ਕੰਮ ਕਰਨਾ ਤੇਲੇ ਵਾਲੀ ਵੇਲੇ, ਇੱਥੇ ਆਪਣੇ ਕੋਲੇ ਪੈਟਰੋਲ ਵਾਲੀ ਜਾਂ ਟਰੈਕਟਰ ਵਾਲੀ ਕੰਮ ਕਰੂਗੀ, ਠੀਕ ਹੈ। ਇਹ ਨਿੱਕੀਆਂ ਨਿੱਕੀਆਂ ਗੱਲਾਂ ਬਈ ਧਿਆਨ ਦੇਣ ਵਾਲੀਆਂ ਹੁੰਦੀਆਂ ਨੇ। N P K ਨਾਲ ਆਪਾਂ ਹੁਣ ਪਾ ਕੀ ਸਕਦੇ ਹਾਂ? ਤੇਰਾਂ ਜ਼ੀਰੋ ਪੰਤਾਲੀ ਜੇ ਕੱਲੀ ਕਰ ਲੋਗੇ ਤਾਂ ਸੋਨੇ ਤੇ ਸੁਹਾਗਾ, ਪਰ ਵਾਰ-ਵਾਰ ਜੱਬ ਨਹੀਂ ਹੁੰਦਾ। ਤਾਂ ਇਹਦੇ ਨਾਲ ਆਪਾਂ ਇੱਕ Fungicide ਪਾ ਲੈਣਾ ਬਈ। Fungicide ਚੰਗੀ ਕੰਪਨੀ ਦਾ ਬਾਏ ਨੇਮ ਪਾ ਲਓ। ਮੈਂ ਜਿਹੜਾ ਪਾ ਰਿਹਾ ਉਹ ਨਟੀਵੋ ਪਾ ਰਿਹਾ ਮੇਰੇ ਕੁਛ ਏਰੀਏ ਦੇ ਵਿੱਚ, ਠੀਕ ਹੈ। ਕੁਛ ਏਰੀਏ ਦੇ ਵਿੱਚ ਐਮੀ ਸਟਾਰ ਪਾ ਰਿਹਾ ਮੈਂ ਵੀਰੇ, ਠੀਕ ਹੈ। ਕੁਛ ਏਰੀਏ ਦੇ ਵਿੱਚ ਮੈਂ ਕਸਟੋਡੀਆ ਵੀ ਕਰ ਲਿਆ। ਇਦੋਂ ਪਹਿਲਾਂ ਵਾਲੀ ਸਪਰੇਅ ਦੇ ਵਿੱਚ ਮੈਂ ਪਲਸਰ ਕਰਤੀ ਸੀਗੀ ਸਾਰੀ, ਇਹ ਚਾਰ ਕੁ ਫੰਗੀਸਾਈਡਾਂ ਤੇ ਮੈਨੂੰ ਯਕੀਨ ਆ। ਕੋਸ਼ਿਸ਼ ਕਰੂੰਗਾ ਕਿ ਨਵੇਂ ਟੈਕਨੀਕਲ ਨਾਲ ਹੋਰ ਨਾਲ ਪੰਗਾ ਲੈ ਕੇ ਦੇਖਾਂ, ਪਰ ਆਹ ਟੈਕਨੀਕਲ ਮੇਰੇ ਮਨਪਸੰਦ ਦੇ ਨੇ ਤੇ ਮੈਂ ਪਿਛਲੇ ਸਾਲ ਵੀ ਕਰੇ ਸੀ, ਉਦੋਂ ਪਿਛਲੇ ਸਾਲ ਵੀ ਕਰੇ ਸੀ ਤੇ ਐਤਕੀ ਵੀ ਤਕਰੀਬਨ ਇਹੀ ਫੰਗੀਸਾਈਡ ਮੈਂ ਕਰ ਰਿਹਾ। ਇੱਕ ਗੱਲ ਹੋਰ ਦੱਸਣਾ ਚਾਹਣਾ ਵੀ ਫੰਗੀਸਾਈਡ ਦੀ ਨਾ ਡੋਜ਼ ਵਧਾ ਲਿਆ ਕਰੋ ਜਿੰਨੀ ਯੂਨੀਵਰਸਿਟੀ ਕਹਿੰਦੀ ਆ ਹੁਣ ਵਾਲੀ ਸਪਰੇਅ ਦੇ ਵਿੱਚ। ਜਿਵੇਂ ਅੱਸੀ ਗ੍ਰਾਮ ਨਟੀਵੋ ਦੀ ਆ ਤਾਂ ਮੈਂ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਪੈਂਤੀ ਗ੍ਰਾਮ ਕਿੱਲੇ ਦੀ ਪਾ ਰਿਹਾ, ਠੀਕ ਹੈ। ਐਮੀ ਸਟਾਰ ਦੀ ਦੋ ਸੌ ਐਮ ਐਲ ਡੋਜ਼ ਆ, ਪਰ ਮੈਂ ਢਾਈ ਸੌ ਐਮ ਐਲ ਪਾ ਰਿਹਾ ਡੋਜ਼ ਇਹਦੀ, ਠੀਕ ਹੈ। ਕਸਟੋਡੀਆ ਦੀ ਆਪਣੇ ਕੋਲੇ ਢਾਈ ਸੌ ਐਮ ਐਲ ਆ, ਇਹ ਤਿੰਨ ਸੌ ਐਮ ਐਲ ਡੋਜ਼ ਪਾ ਰਿਹਾ ਮੈਂ। ਪਲਸਰ ਦੀ ਡੇਢ ਸੌ ਐਮ ਐਲ ਆ, ਚਲੋ ਇਹ ਤਾਂ ਹੁਣ ਕਰਨੀ ਨਹੀਂ ਆਪਾਂ, ਇਹ ਤੁਸੀਂ ਇੱਕ ਸੌ ਅੱਸੀ ਤੋਂ ਦੋ ਸੌ ਐਮ ਐਲ ਤੁਸੀਂ ਪਾ ਸਕਦੇ ਹੋ, ਠੀਕ ਹੈ ਬਈ, ਇਹ ਪਾ ਸਕਦੇ ਹੋ। ਨਾਲ ਹੁਣ ਇਹਦੇ ਪੁੜੀਆਂ, ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਪਾ ਲਈਏ ਬਈ। ਵੀਰੇ ਜੇ ਤਾਂ ਤੁਹਾਡੇ ਕੋਲੇ ਬੀ ਐਲ ਬੀ ਹੈਗਾ, ਮਤਲਬ ਤੁਹਾਨੂੰ ਐ ਲੱਗਦਾ ਵੀ ਸਾਡੇ ਝੋਨੇ ਦੇ ਵਿੱਚ ਬੈਕਟੀਰੀਅਲ ਲੀਫ ਬਲਾਈਟ ਹੈਗਾ, ਫਿਰ ਤਾਂ ਤੁਸੀਂ ਤਿੰਨ ਤੋਂ ਲੈ ਕੇ ਚਾਰ ਪੁੜੀਆਂ ਪਾ ਲਓ, ਠੀਕ ਹੈ। ਅਦਰਵਾਈਜ਼ ਇਹਨਾਂ ਦੀ ਵੀ ਨਹੀਂ ਲੋੜ। ਇਹ ਆਪਾਂ ਜਦੋਂ ਥੋੜਾ ਜਿਹਾ ਬੂਰ ਦੇ ਉੱਤੇ ਹੋ ਗਿਆ ਉਦੋਂ ਆਪਾਂ ਕੋਈ ਐਨ ਪੀ ਕੇ ਕਰਾਂਗੇ, ਉਦੋਂ ਆਪਾਂ ਪੁੜੀਆਂ ਪਾ ਸਕਦੇ ਹਾਂ, ਜਾਂ ਬਾਸਮਤੀ ਵਾਲੇ ਖੇਤਾਂ ਦੇ ਵਿੱਚ ਇਹਨਾਂ ਦੀ ਖਾਸ ਲੋੜ ਹੁੰਦੀ ਆ, ਠੀਕ ਹੈ ਵੀਰੇ। Insecticide ਵੀ ਹੋ ਗਿਆ, Fungicide ਵੀ ਹੋ ਗਿਆ, ਤਾਂ ਐਨ ਪੀ ਕੇ ਨਾਲ ਬੈਸਟ ਕੰਬੀਨੇਸ਼ਨ ਕਾਹਦਾ ਬਾਈ? Fungicide ਦਾ। Fungicide ਚੰਗੀ ਕੰਪਨੀ ਦਾ, ਨਾਲ ਇਹਦੇ ਸਟਿੱਕਰ ਤੁਸੀਂ ਪਾ ਸਕਦੇ ਹੋ। ਸਟਿੱਕਰ ਦਾ ਫਾਇਦਾ ਇਹੀ ਆ ਵੀ ਜੇ ਤੈਨੂੰ ਚੰਗਾ Fungicide ਪਾਓਗੇ, ਚੰਗੀ ਕੰਪਨੀ ਦਾ ਐਨ ਪੀ ਕੇ ਕਰੋਗੇ, ਜੇ ਦੋ ਤਿੰਨ ਘੰਟਿਆਂ ਬਾਅਦ ਮੀਂਹ ਵੀ ਪੈ ਜਾਂਦਾ ਤਾਂ ਉਹਦਾ ਅਸਰ ਪੂਰਾ ਹੋ ਜਾਂਦਾ, ਆਪਾਂ ਨੂੰ ਪੈਸਾ ਵਸੂਲ ਹੋ ਜਾਂਦਾ, ਠੀਕ ਹੈ ਵੀਰੇ। ਬੋਰਨ ਤੁਹਾਨੂੰ ਦੱਸਤਾ, ਨਾਲ ਹੋਰ ਲੱਲ ਭੱਲ ਪਾਉਣ ਦੀ ਲੋੜ ਨਹੀਂ। ਪਾਣੀ ਕੋਸ਼ਿਸ਼ ਕਰਿਓ ਵੀ ਡੇਢ ਸੌ ਲੀਟਰ ਰੱਖੀਏ, ਨਹੀਂ ਸਵਾ ਸੌ ਲੀਟਰ ਤਾਂ ਪਲੱਸ ਰੱਖਣਾ ਹੀ ਰੱਖਣਾ ਪਾਣੀ, ਬਸ ਇਹ ਗੱਲ ਦੀ ਗੌਰ ਕਰ ਲਿਓ, ਠੀਕ ਹੈ ਬਈ। ਵੀਡੀਓ ਕਿਵੇਂ ਦੀ ਲੱਗਦੀ ਹੈ ਕਮੈਂਟ ਕਰਿਓ, ਤੇ ਤੁਸੀਂ ਕਿਹੜਾ ਐਨ ਪੀ ਕੇ ਪਾਇਆ ਜਾਂ ਕਿਹੜਾ Fungicide ਪਾਇਆ ਜਾਂ ਕਿਹੜੀ ਸੁੰਡੀ ਵਾਲੀ ਦਵਾਈ ਪਾਈ ਆ, ਮੈਨੂੰ ਕਮੈਂਟ ਜ਼ਰੂਰ ਕਰਿਓ। ਹਮੇਸ਼ਾ ਮੈਂ ਕਹਿੰਦਾ ਹੁੰਨਾ ਵੀ ਮੱਸਿਆ ਤੋਂ ਬਾਅਦ ਦਵਾਈ ਕਰਨੀ ਆ। ਹੁਣ ਭਮੱਕੜ ਆਮ ਦਿਖਣਾ ਸੀ ਤੁਹਾਨੂੰ ਖੇਤਾਂ ਦੇ ਵਿੱਚ, ਤੇ ਹੁਣ ਰੱਬ ਨੇ ਝਾੜ ਦੇਣਾ ਸਾਰੇ ਆਂਡੇ ਉਂਡੇ। ਹੁਣ ਪੰਜ ਤਰੀਕ ਤੋਂ ਬਾਅਦ ਆਪਾਂ ਸੁੰਡੀ ਸੰਡੀ ਵਾਲੇ ਪਾਸੇ ਜਾਵਾਂਗੇ, ਉਹਨੇ ਜਿਹਨੂੰ ਆਪਣਾ ਝੋਨਾ ਨਿਸਰ ਪਊਗਾ, ਠੀਕ ਹੈ। ਹੁਣ Fungicide ਵਾਲੇ ਪਾਸੇ ਧਿਆਨ ਦਈਏ। ਜੇ ਤੁਹਾਨੂੰ ਲੱਗਦਾ ਵੀ ਨਹੀਂ ਕੁਛ ਕੀਤਾ ਹਨਾ, ਆਪਣੇ ਅਟੈਕ ਜ਼ਿਆਦਾ, ਫਿਰ ਤੁਸੀਂ ਨਾਲ ਕੋਈ ਸਸਤੀ ਜੀ ਸੁੰਡੀ ਵਾਲੀ ਦਵਾਈ ਪਾ ਸਕਦੇ ਹੋ। Thank you so much ਜੀ। ਨਾ ਪਾਓਗੇ ਤਾਂ ਫਾਇਦਾ, ਅਦਰਵਾਈਜ਼ ਆ ਤੁਹਾਡੇ ਕੋਲੇ ਵੀਡੀਓਜ਼।